ਕਿਤੇ ਘੁੰਮਣ ਗਏ ਸੀ ਤੇ ਮੇਬੀ ਉਹ
ਨਾਲ ਜਿਹੜਾ ਠੀਕ ਨਾ, ਉਹ ਵੀ ਡੈਥ ਹੋ ਗਈ ਦੋਨਾਂ ਦੀ। ਦੋਨਾਂ ਦੀ।
ਅ, ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਜੀ ਇੱਕ ਕਿ ਸਾਡੇ ਅ, ਰਾਜਪੁਰੇ ਦਾ ਇੱਕ ਵਾਸੀ ਸੀ ਜੀ ਲੜਕਾ ਸਚਿਨ ਨਾਮ ਦਾ, ਉਹ ਆਸਟ੍ਰੇਲੀਆ ਦੇ ਵਿੱਚ ਅਨਫੋਰਚੂਨੇਟਲੀ ਉਹਨਾਂ ਦੀ ਕਿਸੇ ਜਗ੍ਹਾ 'ਤੇ ਘੁੰਮਣ ਗਏ ਸੀ, ਉੱਥੇ ਡੈਥ ਹੋ ਗਈ ਹੈ ਜੀ। ਅਤੇ ਬੜਾ ਹੀ ਦੁਖਦ ਇਹ ਇੱਕ ਘਟਨਾ ਸੀਗੀ। ਇਹਦੇ ਬਾਰੇ ਮੈਂ ਐਸ ਐਚ ਓ ਸਾਹਿਬ ਨਾਲ ਅਤੇ ਮਾਨਯੋਗ ਐਮ ਐਲ ਏ ਸਾਹਿਬ ਦੇ ਬੇਟਾ ਵੀ ਮੇਰੇ ਨਾਲ ਅੱਜ ਰਹੇ ਨੇ। ਅਸੀਂ ਪਰਿਵਾਰ ਨਾਲ ਜਿੱਥੇ ਦੁੱਖ ਵੰਡਾਉਣ ਆਏ ਹਾਂ, ਉੱਥੇ ਅਸੀਂ ਇਹਨਾਂ ਨੂੰ ਇਹ ਆਸ਼ਵਾਸਨ ਵੀ ਦਿੱਤਾ ਕਿ ਐਡਮਿਨਿਸਟ੍ਰੇਸ਼ਨ ਇਹਨਾਂ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਖੜ੍ਹੀ ਹੈ। ਇਹਨਾਂ ਨੂੰ ਕਿਸੇ ਤਰੀਕੇ ਦੀ ਵੀ ਜੇਕਰ ਕੋਈ ਦਿੱਕਤ ਮਹਿਸੂਸ ਹੁੰਦੀ ਹੈ ਤਾਂ ਮੈਂ ਅਤੇ ਸਾਰਾ ਡਿਪਾਰਟਮੈਂਟ ਸਾਡੇ ਜੋ ਰਾਜਪੁਰਾ ਸਬ ਡਿਵੀਜ਼ਨ ਦੇ ਹੈਗੇ ਨੇ, ਉਹ ਇਹਨਾਂ ਦੀ ਮਦਦ ਦੇ ਲਈ ਹੈਗੇ ਹੈ ਜੀ।
ਸਰ, ਕੀ ਦੱਸਿਆ ਜੀ, ਘਟਨਾ ਹੋਈ ਵਰਤੀ ਕਿਸ ਤਰ੍ਹਾਂ ਜੀ, ਇਹ ਕੀ ਦੱਸਿਆ ਇਹਨਾਂ ਨੇ?
ਐਗਜ਼ੈਕਟ ਤਾਂ ਇਹਨਾਂ ਨੂੰ ਵੀ ਬਹੁਤ ਜ਼ਿਆਦਾ ਨਹੀਂ ਪਤਾ, ਲੇਕਿਨ ਇਹਨਾਂ ਦੇ ਦੱਸਣ ਦੇ ਮੁਤਾਬਿਕ ਇਹ ਸੀ ਕਿ ਸ਼ਾਇਦ ਕਿਤੇ ਘੁੰਮਣ ਗਏ ਸੀ ਅਤੇ ਮੇਬੀ ਉਹ ਚੱਲਦੀ ਕੋਈ ਦਲਦਲੀ ਜਗ੍ਹਾ ਸੀਗੀ ਜਿਸ ਦੇ ਵਿੱਚ ਉਹ ਫਸ ਗਏ ਅਤੇ ਉਹ ਉਹਨਾਂ ਨੂੰ ਵਿੱਚ ਹੀ ਉਹਨਾਂ ਨੇ ਸਮਾ ਲਿਆ ਜੀ।
ਅੱਛਾ, ਕ- ਕਿੰਨੇ ਬੰਦੇ ਸਰ ਮਿਸ ਹੈਪਨਿੰਗ ਹੋਈ ਹੈ ਜੀ?
ਦੋ ਲੜਕਿਆਂ ਦੀ ਦੱਸ ਰਹੇ ਨੇ, ਦੋਨੇ ਹੀ ਕਲੋਜ਼ ਫਰੈਂਡ ਸੀਗੇ ਜੀ। ਇੱਕ ਲੜਕਾ ਕਰਨਾਲ ਦਾ ਰਹਿਣ ਵਾਲਾ ਹੈ ਅਤੇ ਦੂਜਾ ਲੜਕਾ ਇਹ ਰਾਜਪੁਰੇ ਦਾ ਰਹਿਣ ਵਾਲਾ ਸੀ ਜੀ।
ਅੱਛਾ ਜੀ, ਅ, ਕੀ ਦੱਸਦੇ, ਮੌਕੇ ਦੀ ਡੈਥ ਹੋ ਗਈ ਸੀਗੀ?
ਇਹੀ ਦੱਸ ਰਹੇ ਨੇ ਜੀ ਕਿ ਉਹਨਾਂ ਨੂੰ ਸਮਾਂ ਅੰਦਰ ਕਰ ਲਿਆ, ਹਾਲਾਂਕਿ ਰੈਸਕਿਊ ਟੀਮਸ ਉੱਥੇ ਆ ਗਈਆਂ ਸੀਗੀਆਂ, ਬਟ ਉਹ ਦੇ ਕੁਡਨਟ ਰਿਵਾਈਵ ਦੈਮ ਜੀ।
ਅ, ਸਰ, ਫਿਰ ਸਰਕਾਰ ਵੱਲੋਂ ਕੋਈ ਇਹਨਾਂ ਨੂੰ ਕੋਈ ਸਹਾਇਤਾ, ਵਿੱਤੀ ਸਹਾਇਤਾ ਜਾਂ ਕੋਈ?
ਉਹ ਜੋ ਵੀ ਰੂਲਸ ਦੇ ਮੁਤਾਬਿਕ ਜੋ ਵੀ ਚੀਜ਼ ਹੋਊਗੀ, ਉਹ ਕਰ ਦਾਂਗੇ। ਫਿਲਹਾਲ ਦੀ ਘੜੀ ਮੇਰਾ ਪ੍ਰਾਇਰੀ ਪ੍ਰਾਇਮਰੀ ਪਰਪਸ ਇਹ ਸੀ ਕਿ ਮੈਂ ਪੁੱਛਣਾ ਜੇਕਰ ਬਾਡੀ ਲਿਆਉਣ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਮਦਦ ਦੀ ਜ਼ਰੂਰਤ ਹੈ, ਪਰ ਇਹਨਾਂ ਦੇ ਦੱਸਣ ਮੁਤਾਬਿਕ ਬਾਡੀ ਅੱਜ ਅ, ਰਾਤ ਨੂੰ ਸ਼ਾਇਦ ਮੋਸਟ ਪ੍ਰੋਬਬਲੀ ਜਾਂ ਸਵੇਰੇ ਅਰਲੀ ਮਾਰਨਿੰਗ ਇਹਨਾਂ ਦੀ ਬਾਡੀ ਉੱਥੇ ਆ ਜਾਊਗੀ ਜੀ ਦਿੱਲੀ ਏਅਰਪੋਰਟ 'ਤੇ, ਅਤੇ ਉੱਥੋਂ ਐਂਬੂਲੈਂਸ ਦੇ ਰਾਹੀਂ ਬਾਡੀ ਉਰੇ ਆ ਜਾਊਗੀ।
ਅ, ਕੋਈ ਸਰ, ਜਿਵੇਂ ਪੰਜਾਬ ਸਰਕਾਰ ਵੱਲੋਂ ਦਿੱਲੀ ਤੋਂ ਇੱਥੇ ਤੱਕ ਲਿਆਉਣ ਵਾਸਤੇ ਅ, ਕੋਈ ਕਿਹਾ ਪਰਿਵਾਰ ਨੇ ਕਿ ਕੋਈ ਕੀਤੀ ਗੱਲਬਾਤ?
ਨਹੀਂ, ਪਰਿਵਾਰ ਨੇ ਐਜ਼ ਸੱਚ ਇਹੋ ਜਿਹੀ ਕੋਈ ਡਿਮਾਂਡ ਨਹੀਂ ਕੀਤੀ। ਜੇਕਰ ਕੋਈ ਅਜਿਹੀ ਡਿਮਾਂਡ ਆਊਗੀ ਤਾਂ ਐਜ਼ ਪਰ ਰੂਲਸ ਜੋ ਅਸੀਂ ਕਰ ਸਕਦੇ, ਡੈਫੀਨੇਟਲੀ ਅਸੀਂ ਪਰਿਵਾਰ ਦੀ ਮਦਦ ਦੇ ਲਈ ਖੜ੍ਹੇ ਹਾਂ ਜੀ।
ਜਿਵੇਂ ਕਿ ਸਾਨੂੰ ਐਸ ਡੀ ਐਮ ਸਾਹਿਬ ਨੇ ਦੱਸਿਆ ਹੈ ਕਿ ਇੱਥੇ ਇੱਕ ਮਿਸਹੈਪਨਿੰਗ ਹੋਈ ਸੀਗੀ। ਸਾਡੇ ਹਲਕੇ ਦਾ ਬੱਚਾ ਸਚਿਨ, ਜਿਹੜਾ ਕਿ ਆਸਟ੍ਰੇਲੀਆ ਦੇ ਸਿਡਨੀ ਰਹਿੰਦਾ ਸੀਗਾ, ਉਹ ਕਿਤੇ ਘੁੰਮਣ ਫਿਰਨ ਗਏ ਸੀਗੇ ਪੱਚੀ ਅਤੇ ਛੱਬੀ ਜਨਵਰੀ ਨੂੰ, ਤਾਂ ਉੱਥੇ ਇੱਕ ਮਿਸਹੈਪਨਿੰਗ ਹੋ ਗਈ ਸੀਗੀ, ਉਸ 'ਚ ਉਹਨਾਂ ਦੀ ਡੈਥ ਹੋ ਗਈ ਅਨਫੋਰਚੂਨੇਟਲੀ। ਤਾਂ ਅਸੀਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਸੀਗੇ। ਦੂਜਾ, ਇੱਕ ਪਰਿਵਾਰ ਤੋਂ ਅਸੀਂ ਇਹ ਪੁੱਛਣਾ ਸੀਗਾ ਕਿ ਉਹਨਾਂ ਨੂੰ ਸਰਕਾਰ ਵੱਲੋਂ ਕਿਸੇ ਪ੍ਰਕਾਰ ਦੀ ਲੋੜ ਹੋਵੇ ਤਾਂ ਪੂਰਾ ਐਡਮਿਨਿਸਟ੍ਰੇਸ਼ਨ, ਐਸ ਡੀ ਐਮ ਸਾਹਿਬ, ਐਸ ਐਚ ਓ ਸਾਹਿਬ ਅਤੇ ਅਸੀਂ ਐਮ ਐਲ ਏ ਸਾਹਿਬ ਵੱਲੋਂ ਲਾਈ ਗਈ ਡਿਊਟੀ ਦੇ ਤਹਿਤ ਅਸੀਂ ਇੱਥੇ ਆਏ ਸੀਗੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਅਤੇ ਅੱਗੇ ਉਹਨਾਂ ਨੂੰ ਪੁੱਛਣ ਕਿਸ ਪ੍ਰਕਾਰ ਦੀ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ।
ਅ, ਸਰ, ਕੀ ਦੱਸਿਆ ਪਰਿਵਾਰ ਨੇ, ਕੋਈ ਫਿਰ ਕਿਹਾ ਵੀ ਸਾਡੀ ਕੋਈ ਸਹਾਇਤਾ ਕਿਸੇ ਤਰ੍ਹਾਂ ਦੀ?
ਪਰਿਵਾਰ ਨੇ ਥੋੜ੍ਹੀ ਬਹੁਤ ਗੱਲਾਂ ਕੀਤੀਆਂ, ਉਹ ਅਸੀਂ ਉਹਨਾਂ 'ਤੇ ਮਦਦ ਜ਼ਰੂਰ ਕਰਾਂਗੇ। ਬਾਕੀ ਉਹਨਾਂ ਨੇ ਜਿਹੜੀ ਗੱਲ ਦੱਸੀ ਹੈ ਕਿ ਡੈੱਡ ਬੋਡੀ ਅੱਜ ਸਵੇਰੇ ਚਾਰ ਵਜੇ ਤੱਕ, ਕੱਲ੍ਹ ਸਵੇਰੇ ਚਾਰ ਵਜੇ ਤੱਕ ਦਿੱਲੀ ਏਅਰਪੋਰਟ ਤੱਕ ਆ ਜਾਊਗੀ ਅਤੇ ਕੱਲ੍ਹ ਦੋ ਵਜੇ ਦਾ ਇੱਥੇ ਰਾਜਪੁਰੇ ਆਪਣੇ ਸੰਸਕਾਰ ਹੈ।
ਅ, ਸਰ, ਸੰਸਕਾਰ ਦੇ ਵਿੱਚ ਤੁਹਾਨੂੰ ਲੱਗਦਾ ਵੀ ਸਰਕਾਰ ਦਾ ਕੋਈ ਨੁਮਾਇੰਦਾ ਆਊਗਾ ਜੀ ਪਰਿਵਾਰ ਨਾਲ ਦੁੱਖ ਸਾਂਝਾ ਕਰਨ?
ਉਹ ਜੋ ਪ ਜੋ ਪਰਿਵਾਰ ਦੀ ਜੋ ਵੀ ਮੰਗ ਹੋਊਗੀ, ਉਹ 'ਤੇ ਸਰਕਾਰ ਉਹਨੂੰ ਜ਼ਰੂਰ ਪੂਰਾ ਕਰੂਗੀ।
ਨਹੀਂ, ਸਰਕਾਰ ਮੇਰੇ ਖਿਆਲ ਪਰਿਵਾਰ ਤਾਂ ਇਹ ਮੰਗ ਨਹੀਂ ਕਰੂਗਾ। ਅ, ਸਰਕਾਰ ਵੱਲੋਂ ਕੋਈ ਮਤਲਬ ਕੋਈ ਮੰਤਰੀ ਜਾਂ ਕੋਈ ਤੁਸੀਂ ਆਪਣੇ ਵੱਲੋਂ ਐਮ ਐਲ ਏ ਸਾਹਿਬ ਜਿਵੇਂ?
ਨਹੀਂ, ਉਹ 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 ਐਮ ਐਲ ਏ ਸਾਹਿਬ ਤਾਂ ਜ਼ਰੂਰ ਆਉਣਗੇ, ਉਹਨਾਂ ਦਾ ਹਲਕਾ ਹੈ, ਆਪਣੇ ਪਰਿ ਇੱਕੋ ਹੀ ਪਰਿਵਾਰ ਹੈ ਪੂਰਾ ਹਲਕਾ। ਬਾਕੀ ਪਰਿਵਾਰ ਦੀ ਇੱਛਾ ਵੀ ਅਸੀਂ ਦੇਖਣੀ ਹੈ, ਜੇ ਪਰਿਵਾਰ ਕੋਈ ਇੱਛਾ ਪ੍ਰਗਟ ਕਰੂਗਾ, ਉਹ ਜ਼ਰੂਰ ਪੂਰੀ ਕੀਤੀ ਜਾਊਗੀ।
ਅ, ਕੋਈ ਹੋਰ ਸਰ, ਤੁਸੀਂ ਪਰਿਵਾਰ ਨੂੰ ਕੋਈ ਅ, ਸਹਾਇਤਾ ਸਰਕਾਰ ਵੱਲੋਂ ਕੋਈ?
ਅਸੀਂ ਪਰਿਵਾਰ ਨੂੰ ਇੱਕ ਆਸ਼ਵਾਸਨ ਦਿੱਤਾ ਹੈ ਕਿ ਪੂਰਾ ਐਡਮਿਨਿਸਟ੍ਰੇਸ਼ਨ ਉਹਨਾਂ ਦੇ ਨਾਲ ਹੈ, ਕਿਸੇ ਵੀ ਪ੍ਰਕਾਰ ਦੀ ਉਹਨਾਂ ਨੂੰ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਜਿਵੇਂ ਜਿਵੇਂ ਉਹਨਾਂ ਨੂੰ ਜਿਸ ਜਿਸ ਚੀਜ਼ ਦੀ ਰਿਕੁਆਇਰਮੈਂਟ ਹੋਊਗੀ, ਉਹ ਜ਼ਰੂਰ ਪੂਰੀ ਕੀਤੀ ਜਾਊਗੀ।